ਦੋ ਮਹੀਨੇ ਮੈਂ ਲਲਾਰੀ ਨਾ ਬਣ ਜਾ।
<laughs> ਉਹ ਕਿਵੇਂ?
ਪੱਗਾਂ ਰੰਗਣ ਤੇ।
ਅੱਛਾ।
ਕਈ ਵਾਰੀ ਤਾਂ ਲੀਲੀਆਂ ਵਾਲਿਆਂ ਨੂੰ ਸਰੋਂ ਫੁੱਲੀਆਂ ਕਰਾਉਣੀਆਂ ਪੈਣਗੀਆਂ, ਉਹਦਾ ਤਾਂ ਸਰੋਂ ਫੁੱਲੀਆਂ ਵਾਲਿਆਂ ਨੂੰ ਚਿੱਟੀਆਂ ਕਰਾਉਣੀਆਂ ਪੈਣ।
ਹਾਂ, ਵਾਹ ਜੀ ਵਾਹ।
ਇਹ ਗੱਲ ਝੂਠੀ ਨਹੀਂ ਪੈਂਦੀ।
ਹੂੰ
ਹਜੇ ਬੋਲਦਾ ਕਿਸੇ ਉਮੀਦਵਾਰ ਬਾਰੇ ਨਹੀਂ, ਹਜੇ ਕਿਸੇ ਬਾਰੇ ਨਹੀਂ ਬੋਲਦਾ ਵੀ ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ।
ਹੂੰ ਹਾਂ। ਅੱਛਾ, ਕਿੰਨੇ ਦਿਨ ਪਹਿਲਾਂ ਦੱਸੋਗੇ?
ਦਸ ਦਸ ਪੰਦਰਾਂ ਦਿਨ ਪਹਿਲਾਂ ਸ੍ਰਿਸ਼ਟੀ ਬੋਲੂਗੀ, ਜੇ ਹੁਣੇ ਬੋਲਤੀ ਤਾਂ ਕੋਈ ਲੀਡਰ ਮੇਰਾ ਨਾ ਕੰਮ ਕਰਦੇ। ਅੱਗੇ ਗਿੱਦੜਬਾਹਾ ਸੀਟ ਤੇ ਜਿੱਦੇ ਇਲੈਕਸ਼ਨ ਹੋਇਆ, ਦੁਨੀਆ ਦੇ ਨਕਸ਼ੇ ਤੇ ਕੱਲਾ ਕੱਲਾ ਪੰਜਾਬੀ ਬੈਠਾ ਗੱਲਾਂ ਸੁਣੂਗਾ ਵੀ ਇਲੈਕਸ਼ਨ ਪਚਾਨਵੇਂ ਵਾਲਾ ਹਾਲ ਬਣਨਾ ਇੱਥੇ। ਆ ਕੇ ਮੌਕੇ ਦਾ ਮੁੱਖ ਮੰਤਰੀ ਬੇਅੰਤ ਸਿੰਘ ਬਹਿ ਗਿਆ ਸੀਗਾ ਗਿੱਦੜਬਾਹੇ 'ਚ ਵੀ, ਕਹਿੰਦਾ ਸੀ ਇਹ ਇਲੈਕਸ਼ਨ ਜਿੱਤਣਾ, ਤੇ ਉਦੋਂ ਇਲੈਕਸ਼ਨ ਮਨਪ੍ਰੀਤ ਜਿੱਤਿਆ ਸੀ।
ਹੂੰ
ਤੇ ਹੋ ਸਕਦਾ ਹੁਣ ਵੀ ਮੌਕੇ ਦੀ ਸਰਕਾਰ ਆ ਕੇ ਗਿੱਦੜਬਾਹੇ 'ਚ ਬਹਿ ਜੇ ਬਈ ਇਹ ਇਲੈਕਸ਼ਨ ਜਿੱਤਣਾ।
ਗਿੱਦੜਬਾਹਾ।
ਬੋਲਦਾ ਮੈਂ ਸਹੀ ਹੁੰਨਾ, ਪਰ ਉਹ ਜਿਹੜੇ ਕਈ ਨਾ ਮੇਰੇ ਤੇ ਇੱਕ ਤਾਂ ਲੱਗਦੇ ਹੀ ਆ, ਜਾਂ ਜਿਨ੍ਹਾਂ ਨੂੰ ਮਿਰਚਾਂ ਹੀ ਲੱਗਦੀਆਂ, ਜਾਂ ਜਿਨ੍ਹਾਂ ਨੂੰ ਐਂ ਤਲਖੀ ਆ ਬਈ ਇਹ ਯਾਰ ਕੈਮਰੇ ਤੇ ਆਉਂਦਾ ਕਾਹਤੋਂ ਆ, ਉਹਨਾਂ ਨੇ ਭੌਂਕਣਾ ਹੀ ਹੁੰਦਾ ਕੱਲਾ ਕਮੈਂਟਾਂ 'ਚ। ਇਹ ਕੋਈ ਆਏ ਇੱਥੇ ਮਾੜਾ ਮੋਟਾ ਮੁਕਾਬਲਾ ਨਹੀਂ, ਇੱਥੇ ਚਾਲੀ ਚਾਲੀ ਕਰੋੜ ਰੁਪਈਆ ਪਾਰਟੀਆਂ ਨੂੰ ਪਾਸੇ ਕਰਨਾ ਪਊਗਾ ਜਿਹਨੇ ਗਿੱਦੜਬਾਹੇ ਦੀ ਸੀਟ ਜਿੱਤਣੀ ਆ।
ਹੂੰ
ਤੇ ਗੁਰੂ ਕਦੇ ਸਾਰੇ ਦਾ ਨਹੀਂ ਦੱਸਦਾ ਹੁੰਦਾ ਚੇਲੇ ਨੂੰ, ਕਿਉਂਕਿ ਕਬੂਤਰਾਂ ਵਾਲੇ ਜਦੋਂ ਚੇਲਾ ਮੁੰਦੇ ਆ ਨਾ, ਪੱਗ ਲੈ ਲੈਂਦੇ, ਛਾਪ ਲੈਂਦੇ ਆ, ਹੌਲੀ ਹੌਲੀ ਸਾਰੇ ਦਾ ਦਿੰਦੇ ਆ, ਇੱਕੇ ਦਿਨ ਨਹੀਂ ਦਿੰਦੇ।
ਹੂੰ ਕੀ ਕਹਿੰਦੀ ਆ ਬਈ ਐਤਕੀ ਗਿੱਦੜਬਾਹਾ ਦੀ ਸਿਆਸਤ?
ਗਿੱਦੜਬਾਹੇ
ਤੁਹਾਡੇ ਬੋਲ ਜੇ ਡਿੰਪੀ ਡੁੰਪੀ, ਹੁਣ ਤੇ ਪਤਾ ਹੀ ਨਹੀਂ ਲੱਗਦਾ ਕਿਹਦੇ ਖਿਲਾਫ ਬੋਲਣਾ, ਕਿਹੜਾ ਬੰਦਾ ਕਿੱਧਰੋਂ ਆ।
ਮੈਨੂੰ ਤਾਂ ਹੋਰ ਸ਼ੱਕ ਆ, ਦੋ ਮਹੀਨੇ ਮੈਂ ਲਲਾਰੀ ਨਾ ਬਣ ਜਾ।
ਹਾਂ, <laughs> ਉਹ ਕਿਵੇਂ?
ਪੱਗਾਂ ਰੰਗਣ ਤੇ।
ਅੱਛਾ।
ਕਈ ਵਾਰੀ ਤਾਂ ਲੀਲੀਆਂ ਵਾਲਿਆਂ ਨੂੰ ਸਰੋਂ ਫੁੱਲੀਆਂ ਕਰਾਉਣੀਆਂ ਪੈਣਗੀਆਂ, ਉਹਦਾ ਤਾਂ ਸਰੋਂ ਫੁੱਲੀਆਂ ਵਾਲਿਆਂ ਨੂੰ ਚਿੱਟੀਆਂ ਕਰਾਉਣੀਆਂ ਪੈਣ।
ਹਾਂ, ਵਾਹ ਜੀ ਵਾਹ।
ਸਿਆਸਤ ਘੁੰਮਣ ਲੱਗੀ ਮਿੰਟ ਲਾਉਂਦੀ, ਸ਼ਾਮ ਦਾ ਬਿਆਨ ਹੋਰ ਹੁੰਦਾ, ਸੁਬਾਹ ਦਾ ਹੋਰ ਹੁੰਦਾ, ਹਨਾ।
ਹਾਂ।
ਬਹੁਤ ਤਗੜਾ ਮੁਕਾਬਲਾ ਹੋਣਾ।
ਹੂੰ
ਪਰ ਇੱਕ ਗੱਲ ਆ ਬਈ ਲੋਕ ਆਖੀ ਜ਼ਰੂਰ ਜਾਂਦੇ ਆ ਬਈ ਆਮ ਆਦਮੀ ਪਾਰਟੀ ਤੋਂ ਡਿੰਪੀ ਉਮੀਦਵਾਰ ਆ, ਹਨਾ।
ਹੂੰ ਹੂੰ
ਤੇ ਮੈਨੂੰ ਵੀ ਥੱਲੇ ਕਈ ਕਮੈਂਟ ਕਰੀ ਜਾਂਦੇ ਆ, ਤੂੰ ਆਖੇ ਤਿੰਨਾਂ ਤੇ ਬੋਲਿਆ, ਤੈਨੂੰ ਤਿੰਨਾਂ ਨੂੰ ਤੇਰੇ ਟਿਕਟ ਨਹੀਂ ਮਿਲੀ। ਵੀ ਮੇਰੀ ਗੱਲ ਸੁਣੋ, ਮੈਂ ਇੱਕ ਸੱਚ ਬੋਲਿਆ, ਉਹ ਬੰਦਿਆਂ ਦੀ ਮਿਹਨਤ ਸੀ, ਹੁਣ ਸੁਖਜਿੰਦਰ ਕੌਣੀ ਵਰਗਿਆਂ ਦੀ ਜਾਂ ਸ਼ਰਮੇ ਵਰਗਿਆਂ ਦੀ।
ਹੂੰ
ਸ਼ਰਮੇ ਨੇ ਢਾਈ ਸਾਲ ਹੋ ਗਿਆ ਆਪਦੀ ਕਮਾਈ ਬੰਦ ਕਰ ਛੱਡੀ ਸੀ, ਲੋਕਾਂ ਦੇ ਜਾ ਵਿੱਚ ਜਾ ਕੇ ਵਿਚਰਦਾ ਸੀ।
ਹੂੰ ਹੂੰ
ਸੁਖਜਿੰਦਰ ਕੌਣੀ ਆ ਦੋ ਹਜ਼ਾਰ ਬਾਰਾਂ ਤੇਰਾਂ ਦੀ ਜਦੋਂ ਦੀ ਪਾਰਟੀ ਆਈ ਆ ਉਦੋਂ ਦਾ ਉਹ ਸੀਗਾ। ਆਪਾਂ ਉਹਨਾਂ ਬਾਰੇ ਸਹੀ ਬੋਲਿਆ ਸੀ, ਆਪਾਂ ਅੱਜ ਵੀ ਆਪਦੇ ਸਟੈਂਡ ਤੇ ਆ ਵੀ ਆਪਾਂ ਹਾਂ ਬੋਲਿਆ, ਆਪਾਂ ਕਿਹੜਾ ਮੁੱਕਰਦੇ ਆ।
ਹੂੰ
ਵੀ ਮੈਂ ਕਿਹੜਾ ਐਂ ਆਖਤਾ ਵੀ ਫਲਾਨੇ ਦੀ ਟਿਕਟ ਪੱਕੀ, ਤੇ ਟਿਕਟ ਤਾਂ ਹਜੇ ਵੀ ਨਹੀਂ ਪੱਕੀ ਹੋਈ।
ਹੂੰ ਨਹੀਂ ਹੋਈ।
ਡਿੰਪੀ ਢਿੱਲੋਂ ਨੂੰ ਬਿਆਨ ਤਾਂ ਭਗਵੰਤ ਮਾਨ ਹਜੇ ਵੀ ਨਹੀਂ ਦੇ ਕੇ ਗਿਆ ਵੀ ਤੈਨੂੰ ਇੱਥੋਂ ਇਲੈਕਸ਼ਨ ਲੜਾਵਾਂਗੇ।
ਹੂੰ
ਟਿਕਟ ਹਜੇ ਵੀ ਨਹੀਂ ਪੱਕੀ ਹੋਈ। ਟਿਕਟ ਹਜੇ ਤੱਕ ਇੱਕ ਬੰਦੇ ਦੀ ਪੱਕੀ ਹੋਈ ਆ, ਮਨਪ੍ਰੀਤ ਬਾਦਲ ਦੀ।
ਹੂੰ।
ਉਹਨੂੰ ਭਾਜਪਾ ਨੇ ਥਾਪੀ ਦਿੱਤੀ ਆ।
ਹੂੰ।
ਉਹ ਪਿੰਡਾਂ 'ਚ ਕਰਦਾ ਫਿਰਦਾ ਬਈ ਆਪਦੇ ਪੁਰਾਣੇ ਸੱਜਣਾ ਮਿੱਤਰਾਂ ਨਾਲ ਮੁਲਾਕਾਤਾਂ।
ਹੂੰ।
ਨਾ ਹਜੇ ਅਕਾਲੀ ਦਲ ਨੇ ਮੈਦਾਨ 'ਚ ਕੋਈ ਬੰਦਾ ਤਾਰਿਆ, ਨਾ ਆਮ ਆਦਮੀ ਨੇ ਤਾਰਿਆ, ਨਾ ਕਾਂਗਰਸ ਨੇ ਤਾਰਿਆ ਤੇ ਨਾ ਹੀ ਕੋਈ ਕਿਸਾਨਾਂ ਨੇ ਤਾਰਿਆ, ਨਾ ਜਿਹੜਾ ਇੱਕ ਨਵੀਂ ਅਕਾਲੀ ਦਲ ਬਣਿਆ ਜਿਹਦੇ ਚਰਨਜੀਤ ਬਰਾੜ ਵਰਗੇ ਆ, ਨਾ ਉਹਨਾਂ ਨੇ ਕੋਈ ਹਜੇ ਕੈਂਡੀਡੇਟ ਦਿੱਤਾ, ਨਾ ਹਜੇ ਇਲੈਕਸ਼ਨਾਂ ਦੀ ਤਰੀਕ ਪੱਕੀ ਹੋਈ ਆ।
ਹੂੰ। ਹੂੰ। ਹੂੰ।
ਇਹਦਾ ਲੋਕਾਂ ਦੇ ਜਾੜਾਂ ਦੇ ਪੇੜ ਆ, ਵਿਹਲੀ ਰੁੱਤ ਆ, ਝੋਨੇ ਸਮੇਂ ਆ, ਸਪਰੇਆਂ ਕਰੀਆਂ, ਇੱਕ ਸਪਰੇਅ ਕਰਕੇ ਵੀਹ ਦਿਨ ਬ੍ਰੇਕ ਹੁੰਦਾ, ਕੱਖ ਕੱਖ ਤਾਂ ਤਾਂਦਲਾ ਤੂੰਦਲਾ ਕੱਢਿਆ। ਠੀਕ ਆ, ਹਜੇ ਨਰਮਾ ਹੈ ਨਹੀਂ ਆਪਣੇ ਏਰੀਏ 'ਚ, ਵਿਹਲੇ ਹੈਗੇ ਜ਼ਿਮੀਂਦਾਰ ਵੀ ਵਿਹਲੇ ਆ, ਤੇ ਹੁਣ ਆਮ ਜਿਹੜੇ ਹੋਰ ਆਪਣੇ ਨਾਲ ਭਰਾ ਭੈਣ ਕੰਮ ਕਰਾਉਂਦੇ ਆ ਉਹ ਵੀ ਥੋੜੇ ਜਿਹੇ ਵਿਹਲੇ ਆ, ਆਰਾਮ ਆ।
ਹੂੰ।
ਸੋ ਗੱਲਾਂ ਕੱਲੀਆਂ ਜ਼ਰੂਰ ਚੱਲੀ ਜਾਂਦੀਆਂ, ਪਰ ਹਾਂ ਇੱਕ ਗੱਲ ਆ ਵੀ ਗਿੱਦੜਬਾਹਾ ਸੀਟ ਤੇ ਜਿੱਦੇ ਇਲੈਕਸ਼ਨ ਹੋਇਆ, ਦੁਨੀਆ ਦੇ ਨਕਸ਼ੇ ਤੇ ਕੱਲਾ ਕੱਲਾ ਪੰਜਾਬੀ ਬੈਠਾ ਗੱਲਾਂ ਸੁਣੂਗਾ ਵੀ ਇਲੈਕਸ਼ਨ ਪਚਾਨਵੇਂ ਵਾਲਾ ਹਾਲ ਬਣਨਾ ਇੱਥੇ।
ਅੱਛਾ।
ਹਾਂ, ਇੰਨੀ ਗੱਲ ਯਾਦ ਰੱਖੀ, ਇਹ ਗੱਲ ਝੂਠੀ ਨਹੀਂ ਪੈਂਦੀ।
ਹੂੰ।
ਹਜੇ ਬੋਲਦਾ ਕਿਸੇ ਉਮੀਦਵਾਰ ਬਾਰੇ ਨਹੀਂ, ਹਜੇ ਕਿਸੇ ਬਾਰੇ ਨਹੀਂ ਬੋਲਦਾ ਵੀ ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ।
ਹੂੰ। ਹਾਂ।
ਹੁਣ ਗਿੱਦੜਬਾਹੇ 'ਚ ਵੋਟਾਂ ਦਾ ਮੌਕਾ, ਹੁਣ ਸੀਵਰੇਜ ਦਾ ਮੁੱਦਾ ਭਖਿਆ ਪਿਆ, ਤੇ ਉਹ ਮੁੱਦਾ ਗੱਲ ਕੁਛ ਵੀ ਨਹੀਂ, ਸੀਵਰੇਜ ਦਾ ਕੰਮ ਤਾਂ ਦੋ ਹਜ਼ਾਰ ਅੱਠ 'ਚ ਤਾਂ ਹੋਇਆ।
ਹੂੰ। ਹੂੰ।
ਗਿੱਦੜਬਾਹਾ ਇੱਕ ਇਹੋ ਜਿਹਾ ਸ਼ਹਿਰ ਆ, ਗਿੱਦੜਬਾਹੇ 'ਚ ਤੁਹਾਨੂੰ ਨਾਲੀ ਬਣੀ ਨਾ ਥਿਆਊਗੀ, ਸਾਰਾ ਅੰਡਰਗਰਾਉਂਡ ਸੀਵਰੇਜ ਪਿਆ ਇਹਦੇ ਸਣੇ ਪਿੰਡ ਦੇ ਵਿੱਚ।
ਹੂੰ। ਅੱਛਾ। ਹੂੰ।
ਦੋ ਹਜ਼ਾਰ ਅੱਠ 'ਚ ਪਿਆ ਇਹ, ਅਕਾਲੀ ਦਲ ਦੀ ਸਰਕਾਰ ਸੀ, ਮਨਪ੍ਰੀਤ ਬਾਦਲ ਇੱਥੇ ਐਮ ਐਲ ਏ ਸੀ।
ਹੂੰ।
ਇਹ ਤਾਂ ਉਦੋਂ ਬਾਅਦ ਮਨਪ੍ਰੀਤ ਬਾਦਲ ਅਕਾਲੀ ਦਲ ਨੂੰ ਛੱਡ ਗਿਆ, ਉਹਨੇ ਆਪਦੀ ਪਾਰਟੀ ਬਣਾ ਲਈ।
ਹੂੰ।
ਠੀਕ ਆ, ਉਦੋਂ ਬਾਅਦ ਅਕਾਲੀ ਦਲ ਦੇ ਜਿੰਨੇ ਵੀ ਸੰਤ ਬਰਾੜ ਆਇਆ, ਡਿੰਪੀ ਢਿੱਲੋਂ ਆਇਆ, ਜਾਂ ਕੋਈ ਉਦੋਂ ਵਿੱਚ ਕੋਈ ਹੋਰ ਵੀ ਆਇਆ ਹੋ ਸਕਦਾ, ਕਈ ਵਾਰੀ ਨਾਂ ਲੈਣਾ ਭੁੱਲ ਗਿਆ ਨਾ, ਜਾਂ ਤਾਂ ਉਹਨਾਂ ਦੀ ਸਮਝ 'ਚ ਨਹੀਂ ਆਇਆ। ਪਰ ਉਦੋਂ ਕੀ ਹੋਇਆ ਸੀਗਾ, ਅੱਠ 'ਚ ਕੰਮ ਚੱਲਿਆ, ਦਸ 'ਚ ਮੁਕੰਮਲ ਹੋਇਆ।
ਹੂੰ।
ਉਦੋਂ ਬਾਅਦ ਸੱਤ ਸਾਲ ਰਹੀ ਸਰਕਾਰ, ਦਸ ਤੋਂ ਬਾਅਦ ਸੱਤ ਸਾਲ ਵਿੱਚ ਦੀ ਇੱਕ ਦੋ ਵਾਰੀ ਹੋ ਸਕਦਾ ਉਹਨਾਂ ਨੇ ਸੀਵਰੇਜ ਸਾਫ਼ ਕਰਾਇਆ ਹੋਵੇ।
ਹੂੰ। ਹੂੰ।
ਉਦੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਆ, ਹੁਣ ਆਮ ਆਦਮੀ ਦੀ। ਕੱਲਾ ਸੀਵਰੇਜ ਇੱਥੇ ਸਾਫ਼ ਕਰਨ ਵਾਲਾ ਚੋਕ ਹੋਇਆ। ਦੋ ਹਜ਼ਾਰ ਅੱਠ 'ਚ ਪੈਂਤੀ ਕਰੋੜ ਰੁਪਈਆ ਲੱਗ ਕੇ ਗਿੱਦੜਬਾਹੇ ਸ਼ਹਿਰ ਦਾ ਸੀਵਰੇਜ ਪਿਆ, ਜਿਹੜਾ ਪੈਂਤੀ ਕਰੋੜ ਅੱਠ 'ਚ ਲੱਗਿਆ ਉਹ ਅੱਜ ਦੇ ਸੌ ਕਰੋੜ ਵਰਗਾ।
ਅੱਛਾ।
ਹੂੰ, ਕਦੇ ਕੋਈ ਵੇਖ ਲੇ ਗਿੱਦੜਬਾਹੇ 'ਚ ਜੇ ਜਾਂ ਸੀਵਰੇਜ ਪਿਆ ਨਾ, ਮੈਨੂੰ ਲੱਗਦਾ ਹਜੇ ਕਿਸੇ ਸ਼ਹਿਰ 'ਚ ਨਹੀਂ ਹੋਣਾ।
ਹੂੰ।
ਮੁੱਦਾ ਜਿਹੜੇ ਸ਼ਹਿਰਾਂ 'ਚ ਹੈਗਾ ਸੀਵਰੇਜ ਦਾ ਉੱਥੇ ਹੈਗਾ, ਇੱਥੇ ਕੱਲਾ ਸੀਵਰੇਜ ਚੋਕ ਆ, ਕਿਉਂਕਿ ਸਫਾਈ ਨਹੀਂ ਹੋਈ ਸੀਵਰੇਜ ਦੀ।
ਅੱਛਾ। ਹੂੰ।
ਅਕਾਲੀ ਦਲ ਦੀ ਗੌਰਮੈਂਟ ਸੀ, ਮਨਪ੍ਰੀਤ ਬਾਦਲ ਵਿੱਤ ਮੰਤਰੀ ਸੀ, ਐਮ ਐਲ ਏ ਮੌਜੂਦਾ ਸੀ ਗਿੱਦੜਬਾਹੇ ਦਾ। ਪੈਂਤੀ ਕਰੋੜ ਰੁਪਈਆ ਮਨਜ਼ੂਰ ਕਰਾ ਕੇ ਉਹਨੇ ਸਾਰੇ ਪਿੰਡ ਤੇ ਸ਼ਹਿਰ 'ਚ ਸੀਵਰੇਜ ਪਵਾਇਆ।
ਠੀਕ ਹੈ।
ਇਹ ਗੱਲ ਦਾ ਲੋਕਾਂ ਨੂੰ ਮੈਨੂੰ ਮੇਰਾ ਖਿਆਲ ਆ ਪਤਾ ਹੀ ਨਹੀਂ ਹੋਣਾ।
ਠੀਕ ਹੈ।
ਜਿਹੜੇ ਬੰਦੇ ਸਹੀ ਆ, ਲੀਡਰ ਆ, ਉਹਨਾਂ ਨੂੰ ਪਤਾ ਹੈਗਾ।
ਹੂੰ।
ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਮੇਰੇ ਨਾਲ ਸੱਚੀ ਜੀ ਗੱਲ ਆਈ ਜ਼ਬਾਨ ਤੇ ਰਹਿੰਦੀ ਨਹੀਂ।
ਹੂੰ।
ਠੀਕ ਹੈ।
ਹੁਣ ਮੈਨੂੰ ਕਈ ਥੱਲੇ ਕਮੈਂਟਾਂ 'ਚ ਐਂ ਵੀ ਲਿਖਣਗੇ ਮਨਪ੍ਰੀਤ ਦਾ ਸਾਥ ਦੇਈ ਜਾਂਦਾ। ਮੈਂ ਕਿਸੇ ਦਾ ਸਾਥ ਨਹੀਂ ਦਿੰਦਾ, ਮੈਨੂੰ ਸਾਰੇ ਇੱਕ ਆ, ਸਾਰੀਆਂ ਪਾਰਟੀਆਂ ਇੱਕ ਆ। ਚਾਰੇ ਪ੍ਰਧਾਨ ਲੜਨਗੇ ਇੱਥੇ, ਕਿਉਂਕਿ ਮਨਪ੍ਰੀਤ ਵੀ ਭਾਜਪਾ ਦਾ ਸਿਰ ਕੱਢਵਾਂ ਪ੍ਰਧਾਨ ਹੀ ਆ, ਰਾਜਾ ਵੜਿੰਗ ਦਾ ਮੌਕੇ ਦਾ ਪ੍ਰਧਾਨ ਹੀ ਆ, ਮੌਕੇ ਦਾ ਪ੍ਰਧਾਨ ਹੀ ਸੁਖਬੀਰ ਬਾਦਲ ਆ, ਮੌਕੇ ਦੇ ਪ੍ਰਧਾਨ ਹੀ ਇੱਥੇ ਕਿਸਾਨਾਂ ਦਾ ਵੀ ਕੋਈ ਚੰਗਾ ਚਿਹਰਾ ਹੀ ਆਊਗਾ।
ਹੂੰ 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 ਅੱਛਾ।
ਅੱਛਾ, ਇੱਕ ਖਾਲਸੇ ਆਪਦਾ ਦਲ ਬਣਾਈ ਫਿਰਦੇ ਆ, ਪਹਿਲਾਂ ਸਰਬਜੀਤ ਖਾਲਸਾ ਉੱਠਿਆ ਸੀ, ਹੁਣ ਉਹ ਹੋ ਸਕਦਾ ਉਹ ਵੀ ਕੋਈ ਆਪਦਾ ਇੱਥੇ ਉਮੀਦਵਾਰ ਤਾਰਨ।
ਹੂੰ ਹੂੰ ਹੂੰ
ਇਹ ਕੋਈ ਆਏ ਇੱਥੇ ਮਾੜਾ ਮੋਟਾ ਮੁਕਾਬਲਾ ਨਹੀਂ, ਇੱਥੇ ਚਾਲੀ ਚਾਲੀ ਕਰੋੜ ਰੁਪਈਆ ਪਾਰਟੀਆਂ ਨੂੰ ਪਾਸੇ ਕਰਨਾ ਪਊਗਾ ਜਿਹਨੇ ਗਿੱਦੜਬਾਹੇ ਦੀ ਸੀਟ ਜਿੱਤਣੀ ਆ।
ਹੂੰ ਬਿਲਕੁਲ।
ਪਚਾਨਵੇਂ ਚ ਸੁਣਦੇ ਆ, ਮੇਰੀ ਉਮਰ ਉਦੋਂ ਬਹੁਤ ਛੋਟੀ ਸੀਗੀ, ਮੈਂ ਉਦੋਂ ਤਕਰੀਬਨ ਬਸ ਆਹੀ ਕੋਈ ਸੱਤ ਕੁ ਸਾਲ ਦਾ ਹੋਊਂਗਾ, ਮਾੜੀ ਮੋਟੀ ਯਾਦ ਹੈਗੀ ਬਈ ਉਦੋਂ ਲੋਕ ਝੰਡੇ ਜਿਹੇ ਲਾਉਂਦੇ ਹੁੰਦੇ ਸੀਗੇ, ਪਰ ਉਦੋਂ ਇਹ ਚੀਜ਼ ਦਾ ਕੋਈ ਨੌਲੇਜ ਨਹੀਂ, ਕੋਈ ਪਤਾ ਨਹੀਂ, ਬਚਪਨ ਸੀ।
ਹੂੰ ਹੂੰ ਹੂੰ
ਪਰ ਉਦੋਂ ਸੁਣਦੇ ਆ ਵੀ ਕਹਿੰਦੇ ਇੱਥੇ ਆ ਕੇ ਮੌਕੇ ਦਾ ਮੁੱਖ ਮੰਤਰੀ ਬੇਅੰਤ ਸਿੰਘ ਬਹਿ ਗਿਆ ਸੀਗਾ ਗਿੱਦੜਬਾਹੇ 'ਚ, ਵੀ ਕਹਿੰਦਾ ਸੀ ਇਹ ਇਲੈਕਸ਼ਨ ਜਿੱਤਣਾ, ਤੇ ਉਦੋਂ ਇਲੈਕਸ਼ਨ ਮਨਪ੍ਰੀਤ ਜਿੱਤਿਆ ਸੀ।
ਹੂੰ
ਤੇ ਹੋ ਸਕਦਾ ਹੁਣ ਵੀ ਮੌਕੇ ਦੀ ਸਰਕਾਰ ਆ ਕੇ ਗਿੱਦੜਬਾਹੇ 'ਚ ਬਹਿ ਜੇ ਬਈ ਇਹ ਇਲੈਕਸ਼ਨ ਜਿੱਤਣਾ,
ਹੂੰ
ਤੇ ਇਹ ਨਹੀਂ ਪਤਾ ਵੀ ਸਿਹਰਾ ਕਿਹਨੂੰ ਮਿਲਣਾ, ਮੌਕੇ ਦੀ ਸਰਕਾਰ ਨੂੰ ਮਿਲਣਾ ਜਾਂ ਸੈਂਟਰ ਸਰਕਾਰ ਨੂੰ ਮਿਲਣਾ ਜਾਂ ਅਕਾਲੀ ਦਲ ਕੀ ਕਾਂਗਰਸ ਨੂੰ ਮਿਲਣਾ।
ਠੀਕ ਹੈ।
ਇਹ ਲੋਕਾਂ ਦਾ ਫਤਵਾ ਤੇ ਲੋਕਾਂ ਦਾ ਫਤਵਾ ਸੁਣਨਾ ਪਊਗਾ। ਇਹਦੇ 'ਚ ਕੋਈ ਕਿਸੇ ਦੀ ਪ੍ਰਧਾਨਗੀ ਪ੍ਰਧੂਨਗੀ ਸਭ ਕੁਝ ਛੋਟਾ ਪੈ ਜਾਂਦਾ। ਬਾਦਲਾਂ ਦਾ ਜ਼ਰੂਰ ਆ ਗੜ੍ਹ ਰਿਹਾ, ਕਾਂਗਰਸ ਨੇ ਵੀ ਤਿੰਨ ਵਾਰੀ ਇੱਥੋਂ ਜਿੱਤ ਪ੍ਰਾਪਤ ਕਰੀ ਆ, ਪਰ ਪਹਿਲਾਂ ਬਾਦਲ ਸਾਹਿਬ ਨੇ ਮੇਰਾ ਖਿਆਲ ਪੰਜ ਵਾਰੀ ਇੱਥੋਂ ਐਮ ਐਲ ਏ ਬਣੇ ਆ ਸ਼ਾਇਦ, ਮੇਰੇ ਤਕਰੀਬਨ ਯਾਦ ਨਹੀਂ ਪੱਕਾ।
ਹੂੰ
ਹੁਣ ਇੱਥੇ ਦੋਨੇ ਪਾਰਟੀਆਂ ਦਾ ਆ ਕੇ ਨਿਚੋੜ ਨਿਕਲ ਜਾਊਗਾ ਵੀ ਕਿਹੜਾ ਮੂਹਰੇ ਆ ਤੇ ਕਿਹੜਾ ਪਿੱਛੇ ਹੈ, ਹਨਾ।
ਹੂੰ ਠੀਕ ਹੈ ਜੀ। ਹੌਟ ਸੀਟ ਇਸ ਵਾਰ ਗਿੱਦੜਬਾਹਾ।
ਹਾਂ, ਬੋਲਦਾ ਮੈਂ ਸਹੀ ਹੁੰਨਾ, ਪਰ ਉਹ ਜਿਹੜੇ ਕਈ ਨਾ ਮੇਰੇ ਤੇ ਇੱਕ ਤਾਂ ਲੱਗਦੇ ਹੀ ਆ, ਜਾਂ ਜਿਨ੍ਹਾਂ ਨੂੰ ਮਿਰਚਾਂ ਹੀ ਲੱਗਦੀਆਂ, ਜਾਂ ਜਿਨ੍ਹਾਂ ਨੂੰ ਐਂ ਤਲਖੀ ਆ ਬਈ ਇਹ ਯਾਰ ਕੈਮਰੇ ਤੇ ਆਉਂਦਾ ਕਾਹਤੋਂ ਆ, ਉਹਨਾਂ ਨੇ ਭੌਂਕਣਾ ਹੀ ਹੁੰਦਾ ਕੱਲਾ ਕਮੈਂਟਾਂ 'ਚ, ਐਡੀਆਂ ਉਹਨਾਂ ਦੀਆਂ ਲੋਕ ਆ, ਹੋਰ ਕੁਝ ਵੀ ਨਹੀਂ ਉਹਨਾਂ ਦੇ ਪੱਲੇ। ਤੇ ਭੌਂਕਣ ਵਾਲਾ ਬੰਦਾ ਕੱਲਾ ਭੌਂਕ ਹੀ ਸਕਦਾ, ਕਿਉਂਕਿ ਆਦੇ ਹੁੰਦੇ ਨਾ ਜਦੋਂ ਕੋਈ ਮਾੜਾ ਮੋਟਾ ਰੌਲਾ ਜਿਹਾ ਪਵੇ ਉਦੋਂ ਕੋਈ ਬੰਦਾ ਚੰਗਾ ਹੀ ਤੁਰਿਆ ਜਾਂਦਾ ਹੁੰਦਾ ਸੜਕ ਤੇ।
ਅੱਛਾ,
ਉਹ ਉਹ ਗੱਲ ਆ ਵੀ ਉਹਨਾਂ ਦਾ ਬਸ ਇੰਨੀ ਕੀ ਡਿਊਟੀ ਆ, ਹੋਰ ਕੋਈ ਚੱਕਰ ਨਹੀਂ, ਠੀਕ ਆ।
ਠੀਕ ਹੈ ਜੀ।
ਪਰ ਹਜੇ ਨਾ ਤਾਂ ਮੈਂ ਇਹ ਗੱਲ ਆਖੀ ਆ ਵੀ ਗਿੱਦੜਬਾਹੇ ਤੇ ਫਲਾਨਾ ਜਿੱਤ ਜੂ, ਨਾ ਮੈਂ ਇਹ ਗੱਲ ਆਖੀ ਆ ਵੀ ਜਾਂ ਕਿਵੇਂ ਆ ਜਾਂ ਇੱਧਰ ਆ ਉੱਧਰ ਆ, ਕੁਛ ਵੀ ਹੋ ਸਕਦਾ, ਕਿਉਂਕਿ ਇੱਥੇ ਬਹੁਤ ਤਕੜਾ ਮੈਚ ਫਸਣਾ।
ਹੂੰ ਹੂੰ ਹੂੰ
ਮਨਪ੍ਰੀਤ ਬਾਦਲ ਵੀ ਦੋ ਵਾਰ ਦਾ ਫਾਈਨੈਂਸ ਮਿਨਿਸਟਰ ਰਿਹਾ, ਤੇ ਇਕੱਲਾ ਮਨਪ੍ਰੀਤ ਬਾਦਲ ਹੀ ਇੱਕ ਇਹੋ ਜਿਹਾ ਬੰਦਾ ਵੀ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਉਦੋਂ ਬਾਅਦ ਵੀ ਫਾਈਨੈਂਸ ਮਿਨਿਸਟਰ ਬਣ ਗਿਆ।
ਹੂੰ
ਨਹੀਂ, ਜਿਹੜਾ ਅਕਾਲੀ ਦਲ ਨੂੰ ਛੱਡ ਕੇ ਕੋਈ ਵੀ ਬੰਦਾ ਗਿਆ ਨਾ, ਉਦੋਂ ਬਾਅਦ ਦੂਰੀ ਵਾਰ ਉਹਨੂੰ ਮੰਤਰੀ ਮੰਡਲ 'ਚ ਹਿੱਸਾ ਨਹੀਂ ਮਿਲਿਆ, ਠੀਕ ਹੈ ਨਾ।
ਠੀਕ ਹੈ। ਠੀਕ ਹੈ ਜੀ।
ਇਹ ਗੱਲਾਂ ਸੱਚੀਆਂ ਕੌੜੀਆਂ, ਕਿਸੇ ਵੀ ਨੇ, ਕਿਸੇ ਭਰਾ, ਕਿਸੇ ਲੀਡਰ ਨੇ ਨਹੀਂ ਗੁੱਸਾ ਕਰਨਾ।
ਹੂੰ
ਵੀ ਜਾਂ ਮੈਂ ਕਿਸੇ ਦੇ ਬਾਰੇ ਨਹੀਂ ਬੋਲਦਾ, ਮੈਂ ਸਹੀ ਗੱਲ ਬੋਲਦਾ ਵੀ ਮੌਕੇ ਦਾ ਪ੍ਰਧਾਨ ਹੀ ਰਾਜਾ, ਤੇ ਪ੍ਰਧਾਨਗੀ ਜਿੰਨੀ ਪਾਵਰੀ ਮਨਪ੍ਰੀਤ ਬਾਦਲ ਕੋਲੇ ਆ,
ਹੂੰ।
ਤੇ ਸੁਖਬੀਰ ਬਾਦਲ ਤਾਂ ਪ੍ਰਧਾਨ ਹੈਗੇ ਅਕਾਲੀ ਦਲ ਦਾ, ਤੇ ਪ੍ਰਧਾਨ ਚਰਨਜੀਤ ਬਰਾੜ ਵਰਗੇ ਉਹ ਵੀ ਹੈਗੇ ਆਪਦੇ ਅਕਾਲੀ ਦਲ ਦੇ, ਤੇ ਪ੍ਰਧਾਨ ਭਗਵੰਤ ਮਾਨ ਵੀ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਦੀ ਵੀ ਪੂਰੇ ਤਗੜੇ ਬੰਦੇ ਦੀ ਟੱਕਰ ਹੋਊਗੀ ਇੱਥੇ। ਭਗਵੰਤ ਮਾਨ ਹੀ ਕਹਿ ਸਕਦੇ ਆਪਾਂ ਵੀ ਸਿੱਧਾ ਆ ਕੇ ਉਹਨੂੰ ਬੈਠਣਾ ਪਊਗਾ ਇੱਥੇ।
ਫਿਰ ਜਾ ਕੇ ਸੀਟ।
ਹਾਂ, ਕਿਉਂਕਿ ਵੋਟ ਵੰਡੀ ਜਾਣੀ ਆ, ਵੋਟ ਵੰਡੀ ਜਾਣੀ ਆ।
ਹੂੰ। ਹੂੰ।
ਤੇ ਆਹ ਗੱਲ ਜਿਹੜੀ ਲੋਕ ਆਖੀ ਜਾਂਦੇ ਆ ਵੀ ਇਹ ਫਲਾਨੇ ਨੂੰ ਟਿਕਟ ਦਵਾਉਂਦਾ ਸੀ, ਮੈਂ ਕਿਸੇ ਨੂੰ ਨਹੀਂ ਦਵਾਉਂਦਾ ਸੀਗਾ। ਮੈਂ ਤਾਂ ਇੱਕ ਦੱਸਦਾ ਸੀਗਾ ਵੀ ਉਹ ਬੰਦਿਆਂ ਨੇ ਜਿਹੜੇ ਸੁਖਜਿੰਦਰ ਕੌਣੀ ਵਰਗੇ ਆ, ਮੁੱਢ ਤੋਂ ਲੈ ਕੇ ਵਿਸਪੇ ਤੋਂ ਲੈ ਕੇ ਅੱਜ ਵੀ ਉਹ ਵਿਸਪਿਆਂ ਤੇ ਹੀ ਆ।
ਹੂੰ।
ਸੁਖਜਿੰਦਰ ਕੌਣੀ ਕੋਲੇ ਅੱਜ ਵੀ ਦੋਸਤ ਦੀ ਗੱਡੀ ਆ, ਉਹਨੇ ਵਿਚਾਰੇ ਨੇ ਇੱਕ ਰੁਪਈਏ ਦਾ ਰਵਾਂਦਾਰ ਨਹੀਂ ਕੁਛ ਬਣਾਇਆ ਹੋਵੇ।
ਹੂੰ।
ਅੱਜ ਵੀ ਜਿਹੜੇ ਆਹ ਪ੍ਰਿਤਪਾਲ ਸ਼ਰਮੇ ਵਰਗੇ ਆ, ਉਵੇਂ ਹੀ ਆ ਜਿਵੇਂ ਪਹਿਲਾਂ ਸੀਗੇ।
ਹੂੰ। ਹੂੰ।
ਜਿਹੜਾ ਉਹਨੇ ਆਪਦਾ ਕੋਈ ਵਕੀਲੀ ਚੋਂ ਚਾਰ ਪੈਸੇ ਕਮਾਏ ਆ, ਉਹ ਕਮਾਏ ਆ, ਪਰ ਨਹੀਂ ਕਰਪਸ਼ਨ ਨਹੀਂ ਕਰੀ।
ਠੀਕ ਹੈ ਜੀ।
ਹਾਂ, ਉਹ ਗੱਲਾਂ ਨੂੰ ਕਹਿ ਕੇ ਮੈਂ ਕਹਿੰਦਾ ਸੀਗਾ ਹਾਂ ਟਿਕਟ ਅੱਜ ਵੀ ਨਹੀਂ ਕਿਸੇ ਦੀ ਹੋਈ, ਇਉਂ ਨਹੀਂ ਆਪਾਂ ਕਹਿ ਸਕਦੇ ਵੀ ਟਿਕਟ ਅੱਜ ਜਾਂ ਡਿੰਪੀ ਢਿੱਲੋਂ ਦੀ ਹੋ ਗਈ ਜਾਂ ਪ੍ਰਿਤਪਾਲ ਸ਼ਰਮੇ ਦੀ ਹੋ ਗਈ ਜਾਂ ਬਚਿੱਤਰ ਧਾਲੀਵਾਲ ਦੀ ਹੋ ਗਈ ਜਾਂ ਸੁਖਜਿੰਦਰ ਕੌਣੀ ਦੀ।
ਹੂੰ।
ਨਾ ਅਕਾਲੀ ਦਲ ਨੇ ਹਜੇ ਟਿਕਟ ਕੱਢੀ ਆ ਕਿਸੇ ਨੂੰ, ਨਾ ਕਾਂਗਰਸ ਨੇ, ਨਾ ਆਮ ਆਦਮੀ ਪਾਰਟੀ ਨੇ, ਨਾ ਕਿਸੇ ਕਿਸਾਨ ਜਥੇਬੰਦੀ ਨੇ, ਨਾ ਕਿਸੇ ਖਾਲਸਾ ਦਲ ਨੇ, ਠੀਕ ਆ, ਨਾ ਕਿਸੇ ਨਵੇਂ ਜਿਹੜਾ ਅਕਾਲੀ ਦਲ ਬਣਿਆ ਉਹਨੇ।
ਹੂੰ।
ਕੱਲੀ ਇੱਕ ਪਹਿਲੀ ਟਿਕਟ ਹੋਈ ਆ ਜਿਹੜੀ ਮਨਪ੍ਰੀਤ ਬਾਦਲ ਨੇ ਮਿਲੀ ਆ ਭਾਜਪਾ ਨੂੰ।
ਠੀਕ ਹੈ ਜੀ।
ਹਾਂ, ਤੇ ਹਜੇ ਆ ਕੇ ਉਹ ਨਾ ਮਾੜਾ ਜਿਹਾ ਪਿੰਡਾਂ 'ਚ ਤੁਰਿਆ ਤੇ ਕਈ ਕੰਨ ਜੇ ਕੱਢਣ ਲੱਗ ਪਏ ਵੀ ਆਹ ਕੀ ਕਹਾਣੀ ਬਣ ਗਈ, ਪੁਰਾਣਾ ਬੰਦਾ ਆ ਗਿਆ।
ਹੂੰ।
ਮਨਪ੍ਰੀਤ ਬਾਦਲ ਵੀ ਚਾਰ ਵਾਰੀ ਦਾ ਐਮ ਐਲ ਏ ਆ ਇੱਥੋਂ।
ਹਾਂ।
ਤਾਂਗੂ ਮੈਂ ਕਹਿਣਾ ਵੀ ਬਹੁਤ ਤਗੜੀ ਹੌਟ ਸੀਟ ਬਣਨੀ ਆ, ਕੱਲੇ ਪੰਜਾਬ 'ਚ ਨਹੀਂ ਸਾਰੇ ਹਿੰਦੁਸਤਾਨ ਜਾਂ ਸਾਰੇ ਵਰਲਡ 'ਚ ਲੋਕ ਸਕਰੀਨਾਂ ਲਾ ਕੇ ਪਿਛਲੇ ਦਸ ਦਿਨ ਸੁਣਨਗੇ ਵੀ ਗਿੱਦੜਬਾਹੇ ਤੇ ਬਾਜੀ ਕੌਣ ਮਾਰੂ।
ਠੀਕ ਹੈ।
ਹਾਂ, ਜਿੱਦੇ ਦੱਸਣੀ ਹੋਈ ਗੱਲ ਇੱਕ ਠੋਕ ਕੇ ਦੱਸਾਂਗੇ ਸਾਰੇ ਚੈਨਲਾਂ ਨੂੰ ਵੀ ਫਲਾਨੇ ਨੂੰ ਸ੍ਰਿਸ਼ਟੀ ਆ ਕਹਿੰਦੀ ਆ।
ਹਾਂ।
ਹਜੇ ਤਾਂ ਮੈਂ ਕੋਈ ਬੋਲਿਆ ਹੀ ਨਹੀਂ, ਲੋਕ ਉਹੀ ਪਹਿਲਾਂ ਹੀ ਮੇਰੇ ਤੇ ਲੱਗੀ ਜਾਂਦੇ ਆ, ਇਹ ਆਏ ਕਹਿੰਦਾ, ਇਹ ਆਏ ਕਹਿੰਦਾ, ਇਹ ਆਏ ਕਹਿੰਦਾ। ਹਜੇ ਤਾਂ ਮੈਂ ਦੱਸਿਆ ਹੀ ਕੋਈ ਨਹੀਂ ਸੀਟ ਬਾਰੇ।
ਹਾਂ। ਅੱਛਾ, ਕਿੰਨੇ ਦਿਨ ਪਹਿਲਾਂ ਦੱਸੋਗੇ?
ਦਸ ਦਸ ਪੰਦਰਾਂ ਦਿਨ ਪਹਿਲਾਂ ਸ੍ਰਿਸ਼ਟੀ ਬੋਲੂਗੀ। ਜੇ ਹੁਣੇ ਬੋਲਤੀ ਤਾਂ ਕੋਈ ਲੀਡਰ ਮੇਰਾ ਨਾ ਕੰਮ ਕਰਦੇ ਵੀ ਤੂੰ ਤਾਂ ਮੇਰੇ ਪੱਖ 'ਚ ਨਹੀਂ ਬੋਲਿਆ, ਕਿਉਂਕਿ ਅੱਗੇ ਮੈਂ ਬਠਿੰਡੇ ਤੇ ਬੋਲਿਆ ਸੀ ਤੇ ਮੈਨੂੰ ਦੂਜੇ ਲੀਡਰਾਂ ਦੇ ਫੋਨ ਆਈ ਗਏ ਵੀ ਯਾਰ ਸਾਡੇ ਬਾਰੇ ਵੀ।
ਹਾਂ, ਠੀਕ ਹੈ। ਹੂੰ।
ਮੈਂ ਕਿਹਾ ਨਹੀਂ, ਇਉਂ ਨਹੀਂ ਹੁੰਦਾ ਹੁੰਦਾ, ਸ੍ਰਿਸ਼ਟੀ ਤਾਂ ਇੱਕ ਨੂੰ ਹੀ ਕਹਿੰਦੀ ਆ।
ਹਾਂ, ਜੋ ਸ਼੍ਰੇਸ਼ਠੀ ਕਹਿੰਦੀ ਆ। ਠੀਕ ਹੈ ਜੀ।
ਹਾਂ, ਸਾਡੇ ਗੁੱਸਾ ਨਹੀਂ ਕਰਨਾ, ਸਾਂਝੇ ਬੰਦੇ ਆ, ਇੱਕ ਵੋਟ ਆ, ਮੇਰੀ ਵੋਟ ਨਾਲ ਹੋਣਾ ਵੀ ਕੁਛ ਨਹੀਂ।
ਹਨਾ।
ਅੱਛਾ।
ਹਾਂ, ਮੌਕੇ ਤੇ ਦੱਸਾਂਗੇ। ਤੇ ਲੜਾਈ ਜਿਹੜੀ ਗਿੱਦੜਬਾਹੇ ਦੀ ਜੰਗ ਆ, ਹੋਣੀ ਪ੍ਰਧਾਨਾਂ ਦੇ ਵਿਚਕਾਰ ਹੀ ਆ।
ਹਾਂ,
ਜਿਹੜਾ ਜਿੱਤ ਗਿਆ ਉਹਦੇ ਗਿੱਦੜਬਾਹੇ ਤੋਂ ਪੈਰ ਲੱਗ ਗਏ, ਤੇ ਜਿਹੜੇ ਗਏ ਹਾਰ, ਉਹ ਹੋ ਸਕਦਾ ਵੀ ਮੁੜ ਕੇ ਹੌਲੀ ਹੌਲੀ ਪਿੱਛੇ ਹਟਦੇ ਹਟਦੇ ਹਟ ਜਾ।
ਠੀਕ ਹੈ।
ਹਾਂ,
ਬਾਈ ਕਹਿੰਦਾ ਇੱਕ ਵੋਟ ਹੈ, ਲੱਗਦਾ ਬਾਈ ਦਾ ਟੱਬਰ ਵੀ ਅੱਡੋ ਅੱਡੀ ਪਾਉਂਦਾ।
ਨਹੀਂ, ਮੈਂ ਤਾਂ ਆਪ ਦੀ ਜ਼ਿੰਮੇਵਾਰੀ ਲੈਣਾ।
ਹਾਂ, ਟੱਬਰ ਦੀ।
ਮੈਨੂੰ ਕੀ ਪਤਾ ਮੇਰਾ ਮਾਂ ਪਿਓ ਜਾਂ ਘਰਾਂ ਵਾਲੀ ਜਾਂ ਭਰਾ ਭਰਜਾਈ ਇੱਥੇ ਮੈਨੂੰ ਉਹੀ ਜੂੜੇ ਵਾਲੇ ਦੇਈ ਜਾਣ ਵੀ ਤੇਰੇ ਮਗਰ ਵੋਟਾਂ ਪਾਵਾਂਗੇ।
ਹਾਂ।
ਵੋਟ ਤਾਂ ਪਰਦੇ 'ਚ ਪੈਣੀ ਆ ਨਾ, ਅਗਲਾ ਉੱਥੇ ਆਪਦੇ ਮਨਪਸੰਦ ਉਮੀਦਵਾਰ ਦਾ ਬਟਨ ਨੱਪਿਆ ਵੇ।
ਹਾਂ, ਬਿਲਕੁਲ। ਹਾਂ।
ਇਹ ਨਾ ਬਹੁਤ ਹੁੰਦਾ, ਤਕਰੀਬਨ ਜਿਹੜੇ ਸੱਠ ਪਰਸੈਂਟ ਆਪਣੇ ਲੋਕ ਆ ਨਾ, ਜਿਹੜਾ ਜਿੱਤ ਜਾਂਦਾ ਉਹਦੇ ਪਾਸੇ ਜਿੰਦਾਬਾਦ ਕਰਦੇ ਹੁੰਦੇ ਆ।
ਹਾਂ, ਸਹੀ ਗੱਲ ਹੈ।
ਚਾਲੀ ਪਰਸੈਂਟ ਲੋਕ ਹੀ ਆ ਜਿਹੜੇ ਆਪਦੇ ਕਿੱਲੇ ਤੇ ਮਜ਼ਬੂਤ ਖੜੇ ਆ, ਉਹਨਾਂ ਨੂੰ ਕੋਈ ਉਮੀਦਵਾਰ ਆਵੇ ਜਾਵੇ ਉਹਨਾਂ ਨੂੰ ਕੁਝ ਨਹੀਂ ਹੁੰਦਾ।
ਹੂੰ।
ਜਿਵੇਂ ਬਾਈ ਡਿੰਪੀ ਢਿੱਲੋਂ ਥੋੜੇ ਜਿਹੇ ਦਿਨ ਹੋ ਗਏ ਪਾਰਟੀ ਛੱਡ ਕੇ ਗਿਆ।
ਹੂੰ।
ਜਿਹੜੇ ਬੰਦੇ ਪੱਕੇ ਅਕਾਲੀ ਦਲ ਦੇ, ਉਹ ਅਕਾਲੀ ਦਲ ਨਾਲ ਹੀ ਖੜੇ ਆ।
ਹੂੰ।
ਉਹ ਇਹ ਗੱਲ ਕਹਿੰਦੇ ਆ ਵੀ ਡਾਹਣਾ ਟੁੱਟ ਗਿਆ ਕੀ ਹੋ ਗਿਆ, ਮੁੱਢ ਤਾਂ ਹਜੇ ਹਰਾ।
ਹੂੰ।
ਸੁਖਬੀਰ ਬਾਦਲ ਤਾਂ ਆਪਦੀ ਥਾਂ ਤੇ ਖੜਾ ਨਾ। ਉਹ ਇਹ ਚੀਜ਼ ਨੂੰ ਜਿਹੜੇ ਛੋਟੇ ਲੈਵਲ ਦੇ ਲੀਡਰ ਆ, ਇਹ ਇਹਨਾਂ ਨੂੰ ਗਿਣਦੇ ਆ, ਡਾਹਣੇ ਗਿਣਦੇ ਆ।
ਠੀਕ ਹੈ।
ਹਾਂ, ਬਾਕੀ ਸੁਖਬੀਰ ਬਾਦਲ ਜਾਂ ਮਨਪ੍ਰੀਤ ਦੇ ਬਾਦਲ ਆ ਕੇ ਕੱਦ ਸਾਰਿਆਂ ਦੇ ਛੋਟੇ ਪੈ ਜਾਂਦੇ ਆ। ਰਾਜਾ ਵੜਿੰਗ, ਸੁਖਬੀਰ ਬਾਦਲ ਤੇ ਮਨਪ੍ਰੀਤ, ਉਹਨਾਂ ਤਿੰਨਾਂ ਦਾ ਲੈਵਲ ਇੱਕ ਆ। ਤੇ ਡਿੰਪੀ ਢਿੱਲੋਂ ਫੇਰ ਵੀ ਸੁਖਬੀਰ ਬਾਦਲ ਦਾ ਤਾਂ ਚੇਲਾ ਹੀ ਆ। ਤੇ ਗੁਰੂ ਕਦੇ ਸਾਰੇ ਦਾ ਨਹੀਂ ਦੱਸਦਾ ਹੁੰਦਾ ਚੇਲੇ ਨੂੰ, ਕਿਉਂਕਿ ਕਬੂਤਰਾਂ ਵਾਲੇ ਜਦੋਂ ਚੇਲਾ ਮੁੰਦੇ ਆ ਨਾ, ਪੱਗ ਲੈ ਲੈਂਦੇ ਆ, ਛਾਪ ਲੈਂਦੇ ਆ, ਹੌਲੀ ਹੌਲੀ ਸਾਰੇ ਦਾ ਦਿੰਦੇ ਆ, ਇੱਕੇ ਦਿਨ ਨਹੀਂ ਦਿੰਦੇ।
ਹੂੰ। ਹੂੰ।